ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ ਪੰਜਾਬ YouTube channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ 5 ਤੋਂ 6 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜੇਕਰ ਆਪਾਂ ਹਵਾਵਾਂ ਦੀ ਦਿਸ਼ਾ ਦੇਖੀਏ ਤਾਂ ਹਵਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਪੱਛਮ ਦੀਆਂ ਚੱਲ ਰਹੀਆਂ ਨੇ, ਕਾਫੀ ਤੇਜ਼ੀ ਨਾਲ ਚੱਲ ਰਹੀਆਂ ਨੇ ਤੇ ਧੂੰਆਂ ਧਾਂਦਲਾ ਜਿਹੜਾ ਉਹ ਤੋਂ ਵੀ ਕਾਫੀ ਜ਼ਿਆਦਾ ਰਾਹਤ ਆ। ਹੁਣ ਮੌਸਮ ਆ ਜਿਹੜਾ ਉਹ ਇੱਕਦਮ ਸਾਫ਼ ਹੋ ਚੁੱਕਿਆ, ਕਿਉਂਕਿ ਜਿਹੜਾ ਮੀਂਹ ਪਿਆ ਉਹਦੇ ਨਾਲ ਕਾਫੀ ਮਿੱਟੀ ਘੱਟਾ ਜਿਹੜਾ ਚੜ੍ਹਿਆ ਹੋਇਆ ਸੀ ਉਹ ਸਾਰਾ ਠੀਕ ਹੋ ਚੁੱਕਿਆ। ਜੇਕਰ ਆਪਾਂ ਮੌਸਮ ਦੀ ਗੱਲ ਕਰੀਏ ਤਾਂ ਕੋਈ ਵੀ ਸਿਸਟਮ ਇਹੋ ਜਿਹਾ ਨਹੀਂ ਹੈਗਾ ਜਿਹੜਾ ਕਿ ਉੱਤਰ ਭਾਰਤ ਨੂੰ ਪ੍ਰਭਾਵਿਤ ਕਰਦਾ ਹੋਵੇ ਜਾਂ ਬੰਗਾਲ ਦੀ ਖਾੜੀ ਦੇ ਵਿੱਚ ਜਾਂ ਅਰਬ ਸਾਗਰ ਦੇ ਵਿੱਚ। ਬੰਗਾਲ ਦੀ ਖਾੜੀ ਦੇ ਵਿੱਚ ਇੱਕ ਸਿਸਟਮ ਤਿਆਰ ਹੋ ਰਿਹਾ ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਐਕਟਿਵ ਹੋਵੇਗਾ। ਇਸ ਤੋਂ ਬਿਨਾਂ ਜੰਮੂ ਕਸ਼ਮੀਰ ਨੂੰ ਇੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਹਲਕੇ ਦਰਜੇ ਦਾ, ਉਹ ਕੱਲ੍ਹ ਸ਼ਾਮ ਤੋਂ ਪ੍ਰਭਾਵਿਤ ਕਰਨਾ ਸ਼ੁਰੂ ਕਰੂਗਾ, ਜਿਹਦਾ ਅਸਰ 11-12 ਤਰੀਕ ਨੂੰ ਰਹਿ ਸਕਦਾ। 10 ਤੇ 11 ਦੀ ਰਾਤ ਤੇ ਦਿਨ ਵੇਲੇ ਲੇਹ ਲਦਾਖ ਦੇ ਕੁਝ ਭਾਗ, ਜੰਮੂ ਕਸ਼ਮੀਰ ਦੇ ਕੁਝ ਭਾਗ ਤੇ ਹਿਮਾਚਲ ਪ੍ਰਦੇਸ਼ ਦੇ ਕੁਝ ਭਾਗ, ਇਹਨਾਂ ਦੇ ਵਿੱਚ ਬੱਦਲਵਾਈ ਆ ਜਿਹੜੀ ਉਹ ਬਣ ਸਕਦੀ ਆ ਤੇ ਕਿਤੇ ਕਿਤੇ ਹਲਕੀ ਬਰਫ਼ਬਾਰੀ ਆ ਜਿਹੜੀ ਉਹ ਹੋਣ ਦੀ ਸੰਭਾਵਨਾ ਜਿਹੜੀ ਬਣੀ ਹੋਈ ਆ। ਇਸ ਤੋਂ ਬਿਨਾਂ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕੋਈ ਖਾਸ ਹਲਚਲ ਹੋਣ ਦੀ ਸੰਭਾਵਨਾ ਨਹੀਂ ਹੈ। ਹਵਾਵਾਂ ਆਮ ਤੌਰ ਤੇ ਪੱਛਮ ਦੀਆਂ ਚੱਲਦੀਆਂ ਰਹਿਣਗੀਆਂ ਤੇ ਠੰਡੀਆਂ ਰਹਿਣਗੀਆਂ। ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਫਿਲਹਾਲ ਦਿਖਾਈ ਆ ਜਿਹੜੀ ਉਹ ਨਹੀਂ ਦੇ ਰਹੀ, ਜਿਹੜਾ ਇਹ ਵੈਸਟਰਨ ਡਿਸਟਰਬੈਂਸ ਆ ਰਿਹਾ। ਉਸ ਤੋਂ ਬਾਅਦ 18-19 ਤਰੀਕ ਦੇ ਕਰੀਬ, 17-18 ਦੇ ਕਰੀਬ ਵੀ ਇੱਕ ਵੈਸਟਰਨ ਡਿਸਟਰਬੈਂਸ ਆ ਹਲਕੇ ਦਰਜੇ ਦਾ, ਜਿਹਦਾ ਕੋਈ ਵੀ ਕਿਸੇ ਤਰ੍ਹਾਂ ਦਾ ਪ੍ਰਭਾਵ ਆ ਜਿਹੜਾ ਉਹ ਪੰਜਾਬ ਦੇ ਉੱਤੇ ਪੈਣ ਦੀ ਸੰਭਾਵਨਾ ਨਹੀਂ ਹੈ। ਜਾਣੀ ਕਿ ਪੰਜਾਬ, ਹਰਿਆਣਾ, ਦਿੱਲੀ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼ ਤੇ ਆਪਣੇ ਉੱਤਰ ਪ੍ਰਦੇਸ਼ ਦੇ ਬਹੁਤ ਸਾਰੇ ਭਾਗਾਂ ਦੇ ਵਿੱਚ ਮੌਸਮ ਆਮ ਤੌਰ ਤੇ ਖੁਸ਼ਕ ਰਹੂ ਤੇ ਪੱਛਮ ਦੀਆਂ ਹਵਾਵਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ। ਪਹਾੜੀ ਇਲਾਕੇ ਦੇ ਵਿੱਚ 10-11 ਤਰੀਕ ਨੂੰ ਕੁਝ ਹਲਚਲ ਹੋ ਸਕਦੀ ਆ, ਕੁਝ ਇਲਾਕਿਆਂ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ। ਜਿਹੜਾ ਸਿਸਟਮ ਉਹ ਬਣਨ ਦੀ ਸੰਭਾਵਨਾ ਹੈਗੀ ਆ 20 ਤਰੀਕ ਤੋਂ ਬਾਅਦ ਬੰਗਾਲ ਦੀ ਖਾੜੀ ਦੇ ਵਿੱਚ ਇੱਕ ਜ਼ਬਰਦਸਤ ਸਿਸਟਮ ਆ ਜਿਹੜਾ ਬਣ ਰਿਹਾ, ਜਿਹਦੇ ਕਰਕੇ ਦੱਖਣੀ ਭਾਰਤ ਦੇ ਕਾਫੀ ਇਲਾਕਿਆਂ ਦੇ ਵਿੱਚ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਬਣ ਰਹੀ ਆ। ਇਹ ਸਿਸਟਮ ਦਾ ਟਰੈਕ, ਡਾਇਰੈਕਸ਼ਨ ਕਿੱਧਰਲੇ ਪਾਸੇ ਨੂੰ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤੈਅ ਹੋਊਗਾ, ਕਿਉਂਕਿ 20 ਤਰੀਕ ਤੋਂ ਬਾਅਦ ਉੱਤਰ ਭਾਰਤ ਦੇ ਵਿੱਚ ਵੀ 22 ਤੋਂ 27 ਤਰੀਕ ਦਰਮਿਆਨ ਇੱਕ ਵੈਸਟਰਨ ਡਿਸਟਰਬੈਂਸ ਆ ਰਿਹਾ। ਉਹ ਮੱਧਮ ਦਰਜੇ ਦਾ ਵੈਸਟਰਨ ਡਿਸਟਰਬੈਂਸ ਆ, ਉਹਦੇ ਕਰਕੇ ਪਹਾੜਾਂ ਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਪੂਰੀ ਆ। ਮੈਦਾਨਾਂ ਦੇ ਮੌਸਮ ਨੂੰ ਉਹ ਕਿੰਨਾ ਪ੍ਰਭਾਵਿਤ ਕਰ ਸਕਦਾ, ਉਹਦੇ ਬਾਰੇ ਅਪਡੇਟ ਆ ਜਿਹੜੀ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਮਿਲੂਗੀ, ਜਿਸ ਤਰ੍ਹਾਂ ਵੀ ਉਹ ਆਪਾਂ ਤੁਹਾਨੂੰ ਦੇਵਾਂਗੇ। ਜੇਕਰ ਆਪਾਂ ਤਾਪਮਾਨ ਦੀ ਗੱਲ ਕਰੀਏ, ਤਾਪਮਾਨ ਆ ਜਿਹੜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਘਟੂਗਾ। ਠੰਡ ਆ ਜਿਹੜੀ ਜਿਸ ਤਰ੍ਹਾਂ ਕਿ ਸ਼ਾਮ ਦੇ ਟਾਈਮ, ਰਾਤ ਨੂੰ ਤੇ ਤੜਕਸਾਰ ਠੰਡ ਪੰਜਾਬ ਦੇ ਵਿੱਚ ਕਾਫੀ ਪੈ ਰਹੀ ਆ ਤੇ 9 ਤੋਂ 10 ਡਿਗਰੀ ਟੈਂਪਰੇਚਰ ਆ ਜਿਹੜਾ ਉਹ ਚੱਲ ਰਿਹਾ ਤੇ ਦਿਨ ਵੇਲੇ ਦਾ ਤਾਪਮਾਨ ਆ ਜਿਹੜਾ ਉਹ 25-26 ਤੋਂ ਲੈ ਕੇ 28 29 ਤਰੀਕ, 28 29 ਸੈਂਟੀਗ੍ਰੇਡ ਤੱਕ ਆ ਜਿਹੜਾ ਉਹ ਚੱਲ ਰਿਹਾ, ਜੋ ਕਿ 20 ਤਰੀਕ ਤੋਂ ਬਾਅਦ ਇੱਕਦਮ ਘਟੂਗਾ। ਤੇ 20 ਤਰੀਕ ਤੋਂ ਬਾਅਦ ਜਿਵੇਂ ਆਪਾਂ ਕਹਿ ਦਈਏ ਧੁੰਦ, ਕੋਹਰਾ, ਇਹ ਵੀ ਆਉਣ ਦੀ ਸੰਭਾਵਨਾ ਜਿਹੜੀ ਬਰਕਰਾਰ ਆ। ਜੇਕਰ ਨਵੰਬਰ ਦੇ ਆਖਰੀ ਦਿਨਾਂ ਦੇ ਵਿੱਚ ਜਿਹੜਾ ਵੈਸਟਰਨ ਡਿਸਟਰਬੈਂਸ ਆ ਰਿਹਾ, ਜੇਕਰ ਉਹ ਵਧੀਆ ਪ੍ਰਭਾਵਸ਼ਾਲੀ ਹੋਇਆ ਤਾਂ ਪੰਜਾਬ ਦੇ ਵਿੱਚ ਵੀ ਵਰਖਾ ਹੋਊਗੀ, ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋਊਗੀ, ਉਹਦੇ ਨਾਲ ਧੁੰਦ ਪੈਣ ਦੀ ਸੰਭਾਵਨਾ ਵਧੂਗੀ ਤੇ ਕੜਾਕੇ ਦੀ ਠੰਡ ਆ ਜਿਹੜੀ, ਤਾਪਮਾਨ ਜਾਣੀ ਉਹ 5 ਤੋਂ 6 ਡਿਗਰੀ ਤੱਕ ਆਉਣ ਦੀ ਸੰਭਾਵਨਾ, ਥੱਲੇ ਵਾਲਾ ਤੇ ਉੱਪਰਲਾ ਤਾਪਮਾਨ ਆ ਜਿਹੜਾ ਉਹ 18 19 ਡਿਗਰੀ ਟੈਂਪਰੇਚਰ ਹੋਊਗਾ, ਜਿਹਦੇ ਕਰਕੇ ਜ਼ੋਰਦਾਰ ਠੰਡ ਪੰਜਾਬ ਦੇ ਵਿੱਚ ਪੈਣ ਦੀ ਸੰਭਾਵਨਾ ਬਣ ਰਹੀ ਆ, ਪੰਜਾਬ ਤੇ ਸਮੁੱਚੇ ਉੱਤਰ ਭਾਰਤ ਦੇ ਵਿੱਚ। ਇਸ ਤੋਂ ਬਿਨਾਂ ਹੋਣਾ ਕੀ ਆ? ਇਸ ਤੋਂ ਬਿਨਾਂ ਦਸੰਬਰ ਦੇ ਪਹਿਲੇ ਹਫਤੇ ਇੱਕ ਸ਼ਕਤੀਸ਼ਾਲੀ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ 8-10 ਤਰੀਕ ਦੇ ਆਸੇ-ਪਾਸੇ ਆ ਜਿਹੜਾ ਆਉਣ ਦੀ ਸੰਭਾਵਨਾ ਬਣ ਰਹੀ ਆ। ਉਹਦੀ ਜੋ ਵੀ ਅਪਡੇਟ ਹੋਊਗੀ ਉਹ ਦੱਸਾਂਗੇ। ਉਹਦੇ ਨਾਲ ਭਾਰੀ ਬਰਫ਼ਬਾਰੀ ਤੇ ਭਾਰੀ ਵਰਖਾ ਹੋਣ ਦੀ ਸੰਭਾਵਨਾ ਸਮੁੱਚੇ ਉੱਤਰ ਭਾਰਤ ਦੇ ਵਿੱਚ ਬਣ ਰਹੀ ਆ। ਹੁਣ ਆਪਾਂ ਤੁਹਾਨੂੰ ਮੈਪ ਦਿਖਾਉਂਦੇ ਆ, ਉਹਦੇ ਵਿੱਚ ਦੱਸ ਰਿਹਾ ਵੀ ਆਉਣ ਵਾਲੇ 5-6 ਦਿਨ ਦਾ ਮੌਸਮ ਆ ਕਿਸ ਤਰ੍ਹਾਂ ਦਾ ਰਹੂਗਾ। ਜੇਕਰ ਆਪਾਂ ਅਗਲੇ 4-5 ਦਿਨ ਦੇ ਮੌਸਮ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਤੇ ਸਮੁੱਚੇ ਉੱਤਰ ਭਾਰਤ, ਬਲਕਿ ਪੂਰੇ ਭਾਰਤ ਦੇ ਵਿੱਚ ਮੌਸਮ ਆਮ ਤੌਰ ਤੇ ਖੁਸ਼ਕ ਆ। ਸਿਰਫ ਦੱਖਣੀ ਭਾਰਤ ਦੇ ਜਿਹੜੇ ਇੱਕ ਆਪਾਂ ਕਹਿ ਲਈਏ ਤਾਮਿਲਨਾਡੂ ਦੇ ਕੁਝ ਏਰੀਏ ਆ, ਕੇਰਲਾ ਦੇ ਕੁਝ ਭਾਗਾਂ 'ਚ ਹਲਕੀ ਫੁਲਕੀ ਵਰਖਾ ਹੋ ਸਕਦੀ ਆ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ 12 ਤਰੀਕ ਦੀ, 12 ਤਰੀਕ ਨੂੰ ਵੀ ਮੌਸਮ ਆ ਜਿਹੜਾ ਉਹ ਸਮੁੱਚੇ ਭਾਰਤ ਦੇ ਵਿੱਚ ਖੁਸ਼ਕ, ਦੱਖਣੀ ਭਾਰਤ ਤੋਂ ਬਿਨਾਂ। 13 ਤਰੀਕ ਨੂੰ ਵੀ ਕੇਰਲਾ ਦੇ ਕੁਝ ਭਾਗਾਂ 'ਚ ਵਰਖਾ ਹੋ ਸਕਦੀ ਆ। ਉੱਤਰ ਭਾਰਤ ਦੇ ਵਿੱਚ ਪੰਜਾਬ ਤੋਂ ਲੈ ਕੇ ਰਾਜਸਥਾਨ, ਗੁਜਰਾਤ, ਹਰਿਆਣਾ, ਜੰਮੂ ਕਸ਼ਮੀਰ ਸਾਰੇ ਮੌਸਮ ਖੁਸ਼ਕ ਰਹੂਗਾ। ਜੰਮੂ ਕਸ਼ਮੀਰ ਤੋਂ ਉੱਪਰਲੇ ਇਲਾਕੇ ਆ ਜਿਹੜੇ, ਜਿਸ ਤਰ੍ਹਾਂ ਕਿ ਲੇਹ ਲਦਾਖ ਦੇ ਚੇਰੇ ਪਹਾੜੀ ਇਲਾਕੇ ਆ, ਉਹਨਾਂ ਵਿੱਚ ਹਲਕੀ ਬਰਫ਼ਬਾਰੀ 11-12 ਤਰੀਕ ਨੂੰ ਹੋ ਸਕਦੀ ਆ। ਇਸੇ ਤਰ੍ਹਾਂ ਮੌਸਮ ਆ ਜਿਹੜਾ ਉਹ ਆਉਣ ਵਾਲੇ 15, 16, 17 ਤਰੀਕ ਤੱਕ ਮੌਸਮ ਆ, ਜਾਂ ਜੇਕਰ ਆਪਾਂ ਗੱਲ ਕਰੀਏ 18 ਤਰੀਕ ਤੱਕ ਮੌਸਮ ਆਮ ਤੌਰ ਤੇ ਖੁਸ਼ਕ ਰਹੂਗਾ। ਤੇ ਦੱਖਣੀ ਭਾਰਤ ਦੇ ਵਿੱਚ ਹਲਚਲ ਆ ਜਿਹੜੀ ਉਹ 19-20 ਤਰੀਕ ਤੋਂ ਬਾਅਦ ਆ ਜਿਹੜੀ ਜਾਣੀ 21-22 ਤਰੀਕ ਨੂੰ ਵਧਣ ਦੀ ਸੰਭਾਵਨਾ। ਉਹ ਜਿਹੜਾ ਸਿਸਟਮ ਆ ਉਹ ਤੂਫਾਨ ਬਣਦਾ ਜਾਂ ਲੋ ਪ੍ਰੈਸ਼ਰ ਏਰੀਆ ਬਣਦਾ, ਡਿਪਰੈਸ਼ਨ ਬਣਦਾ ਤੇ ਅੱਗੇ ਕਿੱਧਰਲੇ ਪਾਸੇ ਨੂੰ ਉਹਦੀ ਡਾਇਰੈਕਸ਼ਨ ਹੁੰਦੀ ਆ, ਉਹਦੀ ਜੋ ਵੀ ਅਪਡੇਟ ਹੋਊਗੀ ਆਪਾਂ ਤੁਹਾਨੂੰ ਨਾਲ ਦੀ ਨਾਲ ਦੇਵਾਂਗੇ। ਇਹ ਸੀਗਾ ਜੀ ਆਉਣ ਵਾਲੇ 24 ਘੰਟੇ ਤੇ ਅਗਲੇ 4-5 ਦਿਨ ਦਾ ਪੰਜਾਬ ਦਾ ਮੌਸਮ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਹੈ ਜਿਹੜੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਕਿਸਾਨ ਵੀਰ ਆ ਉਹ ਆਪਣੀ ਕਣਕ ਦੀ ਬਿਜਾਈ ਆ ਜਿਹੜੀ ਉਹ ਜੋਰਾਂ ਸ਼ੋਰਾਂ ਨਾਲ ਕਰ ਸਕਦੇ ਆ। ਨਾਲ ਦੀ ਨਾਲ ਸਰ੍ਹੋਂ ਬੀਜਣ ਦਾ ਜਿਹੜਾ ਟਾਈਮ ਆ ਉਹਦੇ ਲਈ ਮੌਸਮ ਬਿਲਕੁਲ ਅਨੁਕੂਲ ਆ। ਤੁਸੀਂ ਸਰ੍ਹੋਂ ਆ ਜਿਹੜੀ ਉਹ ਵਧੀਆ ਤਰੀਕੇ ਨਾਲ ਬੀਜ ਸਕਦੇ ਹੋ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆਉਣ ਵਾਲੇ 8 ਤੋਂ 10 ਦਿਨ ਜਾਂ 15 ਦਿਨ ਆਪਾਂ ਕਹਿ ਲਈਏ ਕਿਸੇ ਤਰ੍ਹਾਂ ਦੀ ਹੈ ਨਹੀਂ ਗੀ। 22 ਤਰੀਕ ਤੋਂ ਬਾਅਦ ਜਿਹੜੀ ਹਲਚਲ ਹੋਊਗੀ ਉਹ ਆਪਾਂ ਤੁਹਾਨੂੰ ਦੱਸਾਂਗੇ। ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ 'ਚ ਸ਼ੇਅਰ ਕਰਕੇ ਲਾਈਕ ਕਰਨ ਦੀ ਕਰਿਓ ਕੋਸ਼ਿਸ਼ ਤੇ ਨਾਲ ਦੀ ਨਾਲ ਆਪਣੇ ਗਰੁੱਪਾਂ ਜਿਹੜੇ ਹੈਗੇ ਆ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਦਿਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।